ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਵੱਡੇ ਐਲਾਨ ਕੀਤੇ ਜਾ ਚੁੱਕੇ ਨੇ। 31 ਅਗਸਤ ਨੂੰ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ ਤੇ ਰਾਜਸਥਾਨ ਦੇ ਰਤਨਪੁਰ ਬਾਰਡਰ ਦੇ ਉੱਤੇ ਵੱਡਾ ਇਕੱਠ ਦੇਖਣ ਨੂੰ ਮਿਲੇਗਾ, ਕਿਉਂਕਿ 31 ਅਗਸਤ ਨੂੰ 200 ਦਿਨ ਪੂਰੇ ਹੋ ਜਾਣਗੇ ਜੋ ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਨੇ। ਤੇ ਅੱਜ ਸ਼ੰਭੂ ਬਾਰਡਰ ਤੋਂ ਕਿਸਾਨ ਸਰਵਨ ਸਿੰਘ ਪੰਧੇਰ ਦੇ ਵੱਲੋਂ ਹੋਰ ਵੀ ਵੱਡੇ ਐਲਾਨ ਕੀਤੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪ੍ਰੋਗਰਾਮ ਰਹਿਣਗੇ, ਤੇ ਦੂਜੇ ਪਾਸੇ ਜਾਣਕਾਰੀ ਵੀ ਸਾਂਝੀ ਕੀਤੀ ਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਜਿਹੜੀ ਕਿਸਾਨਾਂ ਨੂੰ ਹੁਣ ਤੋਂ ਹੀ ਰੋਕਣਾ ਸ਼ੁਰੂ ਕਰ ਰਹੀ ਹੈ। ਤਾਂ ਅੱਜ ਵੀ ਇੱਕ ਜਥਾ ਜਿਹੜਾ ਆ ਏਅਰਪੋਰਟ ਦੇ ਉੱਤੇ ਰੋਕਿਆ ਗਿਆ। ਕਿਹੜੇ ਏਅਰਪੋਰਟ ਤੇ ਜਥਾ ਰੋਕਿਆ ਗਿਆ, ਕਿਹੜੇ ਕਿਸਾਨ ਸੀ, ਆਖਰ ਕਿਸ ਮਕਸਦ ਦੇ ਲਈ ਕਿਸਾਨ ਜਾ ਰਹੇ ਸੀ? ਕਿਉਂਕਿ ਕਾਲ ਦਿੱਤੀ ਗਈ ਆ ਦੇਸ਼ ਭਰ ਦੇ ਕਿਸਾਨ ਬਾਰਡਰਾਂ ਦੇ ਉੱਤੇ ਇਕੱਠੇ ਹੋਣਗੇ, ਭਾਵੇਂ ਕਿ ਉਹ ਹਿਮਾਚਲ ਦੀ ਗੱਲ ਕਰੀਏ, ਹਰਿਆਣਾ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰੀਏ, ਹੋਰ ਵੱਖ-ਵੱਖ ਤਾਮਿਲਨਾਡੂ ਦੀ ਗੱਲ ਕਰੀਏ, ਤਾਮਿਲਨਾਡੂ ਤੋਂ ਵੱਡੇ ਜਥੇ ਜਿਹੜੇ ਕਿਸਾਨਾਂ ਦੇ ਉਹ ਬਾਰਡਰਾਂ ਦੇ ਉੱਤੇ ਪਹੁੰਚ ਰਹੇ ਨੇ ਤੇ ਹੋਰ ਹਰ ਪਾਸੇ ਤੋਂ ਕਿਸਾਨਾਂ ਦੇ ਜਿਹੜੇ ਜਥੇ ਪਹੁੰਚ ਰਹੇ ਨੇ, ਪਰ ਜਥਿਆਂ ਨੂੰ ਰੋਕਣਾ ਸ਼ੁਰੂ ਕਰ ਦਿੱਤਾ ਪੁਲਿਸ ਦੇ ਵੱਲੋਂ। ਤਾਂ ਸਰਵਨ ਸਿੰਘ ਪੰਧੇਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਸਰਵਨ ਸਿੰਘ ਪੰਧੇਰ, ਦਿੱਲੀ ਅੰਦੋਲਨ 2, ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ ਜੀ। ਜਿਹੜਾ ਅੱਜ ਐਸਕੇਐਮ ਨਾਨ Political ਦਾ ਵਫਦ ਡੱਲੇਵਾਲ ਸਾਹਿਬ ਦੀ ਅਗਵਾਈ 'ਚ ਤਾਮਿਲਨਾਡੂ ਜਾ ਰਿਹਾ ਸੀ, ਉਹਨੂੰ ਏਅਰਪੋਰਟ ਦਿੱਲੀ ਤੇ ਰੋਕਿਆ ਗਿਆ ਵੀ ਤੁਸੀਂ ਸ੍ਰੀ ਸਾਹਿਬ ਪਾ ਕੇ ਜਹਾਜ਼ ਤੇ ਨਹੀਂ ਜਾ ਸਕਦੇ। ਇਸ ਦਾ ਬਹਾਨਾ ਬਣਾਇਆ ਗਿਆ। ਉਵੇਂ ਕਿਸਾਨਾਂ ਦੇ ਆਗੂਆਂ ਨੂੰ ਜਿਹੜਾ ਵਾ ਪੂਰੇ ਦੇਸ਼ ਦੇ ਵਿੱਚ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ। ਇਸ ਘਟਨਾ ਦੀ ਅਸੀਂ ਨਿੰਦਾ ਕਰਦੇ ਹਾਂ ਔਰ ਜੇਕਰ ਸਰਕਾਰ ਅਜਿਹੇ ਹਥਕੰਡੇ ਅਪਣਾਊਗੀ ਤੇ ਇਹਦੇ ਬਾਰੇ ਆਉਣ ਵਾਲੇ ਸਮੇਂ 'ਚ ਸੋਚ ਕੇ ਕੋਈ ਵੱਡੇ ਫੈਸਲੇ ਵੀ ਲਏ ਜਾ ਸਕਦੇ ਆ। ਦੂਸਰਾ, 31 ਅਗਸਤ ਨੂੰ ਵੱਡੇ ਇਕੱਠ ਸਾਰੇ ਬਾਰਡਰਾਂ ਤੇ ਹੋਣੇ ਆ। ਸਾਡੀ ਅਪੀਲ ਆ ਸਾਰੇ Punjab ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਪੁਆਧ ਦੇ ਏਰੀਏ ਨੂੰ ਵੀ ਵੱਧ ਤੋਂ ਵੱਧ ਪੰਜ ਪੰਜ, ਚਾਰ ਚਾਰ ਟਰੈਕਟਰ ਟਰੋਲੀਆਂ ਲੈ ਕੇ ਉੱਦਣ ਸ਼ੰਭੂ ਮੋਰਚੇ ਤੇ ਪਹੁੰਚਣਾ ਵਾ, ਲੰਗਰ ਲੈ ਕੇ ਆਉਣਾ ਲੋਕਲ ਲੋਕਾਂ ਨੇ, ਔਰ ਪੂਰੇ Punjab ਦੇ ਵਿੱਚ ਲੱਖਾਂ ਦੇ ਇਕੱਠ ਇੱਥੇ ਕੀਤੇ ਜਾਣਗੇ। ਦੂਸਰਾ, ਜਿਹੜਾ ਕੇਂਦਰ ਸਰਕਾਰ ਨੇ ਕਿਸਾਨ ਵਿਰੋਧੀ ਨੀਤੀ ਬਣਾਉਂਦਿਆਂ ਹੋਇਆਂ ਜਿਹੜਾ ਵਾ ਆਪਣਾ ਬਾਸਮਤੀ ਨੂੰ ਮੰਡੀਆਂ ਵਿੱਚ ਰੋਲਣ ਦਾ ਫੈਸਲਾ ਕੀਤਾ ਵਾ, ਜਿਹੜੀ ਕੇਂਦਰ ਦੀ ਪਾਲਿਸੀ ਅਨੁਸਾਰ ਜਿਹੜੀ ਸ਼ਿਪਮੈਂਟ ਆ ਉਹ $950 ਹੈਗੀ ਆ, ਜਦ ਕਿ ਇਸ ਵੇਲੇ ਜਿਹੜੀ ਮੰਡੀਆਂ 'ਚ ਬਾਸਮਤੀ ਆ ਰਹੀ ਆ ਉਹਦਾ ਰੇਟ 2200 ਤੋਂ ਲੈ ਕੇ 2400 ਰੁਪਏ ਆ, ਜਦ ਕਿ ਪਾਕਿਸਤਾਨੀ ਬਾਸਮਤੀ ਦੀ ਸ਼ਿਪਮੈਂਟ $750 ਡਾਲਰ 'ਚ ਆ। ਇਸ ਕਰਕੇ ਕੌਮਾਂਤਰੀ ਮੰਡੀ ਦੇ ਵਿੱਚ ਪਾਕਿਸਤਾਨੀ ਬਾਸਮਤੀ ਦਾ ਰੇਟ ਬਹੁਤ ਜ਼ਿਆਦਾ ਵਾ।
ਤੋਂ ਸਾਡੀ ਜ਼ੋਰਦਾਰ ਮੰਗ ਹੈਗੀ ਆ ਵੀ ਇਸ ਵੇਲੇ ਬਾਸਮਤੀ ਦੀ ਜਿਹੜੀ MEP ਆ, ਉਹ $700 ਕੀਤੀ ਜਾਵੇ। ਜੇ ਕੇਂਦਰ ਜਲਦ ਫੈਸਲਾ ਕਰ ਲਵੇ ਤਾਂ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਸਹੀ ਭਾਅ ਮਿਲ ਸਕਦੇ ਆ। Punjab ਦੇ ਮੁੱਖ ਮੰਤਰੀ ਦੇ ਸੱਦੇ ਤੋਂ ਬਾਅਦ ਵੀ ਅਸੀਂ ਬਾਸਮਤੀ ਦਾ ਰੇਟ ਮੰਡੀਆਂ ਵਿੱਚ ਨਹੀਂ ਘਟਣ ਦਿਆਂਗੇ। ਐਰਕੀ Punjab ਦੇ ਵਿੱਚ 17% ਬਾਸਮਤੀ ਵੱਧ ਲੱਗੀ ਆ, ਹਰਿਆਣੇ 'ਚ ਵੀ ਬਾਸਮਤੀ ਹੈਗੀ ਆ, ਪਰ ਸਰਕਾਰ ਦੀਆਂ ਅਣਗਹਿਲੀਆਂ ਕਰਕੇ ਬਾਸਮਤੀ ਮੰਡੀਆਂ ਵਿੱਚ ਰੁਲ ਰਹੀ ਆ। ਧੰਨਵਾਦ।